ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਵਾਹਿਗੁਰੂ ਤੰਦਰੁਸਤੀ ਬਖਸ਼ੇ, ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਅੱਜ ਜੀ ਆਪਾਂ ਤੁਹਾਡੇ ਨਾਲ ਛੋਟੀ ਜਿਹੀ ਰੈਸਪੀ ਸਾਂਝੀ ਕਰਨ ਲੱਗੇ ਹਾਂ। ਅੱਜ ਆਪਾਂ ਬਣਾਵਾਂਗੇ ਬੇਸਣ ਦੀ ਬਰਫੀ। ਆਹ ਇੱਕ ਮੈਂ ਛੋਟੀ ਕੌਲੀ ਲਈ ਆ ਬੇਸਣ ਦੀ ਤੇ ਆਹ ਹੈ, ਆਹ ਕੌਲੀ ਨਾਪੀ ਆ ਜੀ ਆਪਾਂ। ਇਹ ਬੇਸਣ ਦੀ ਇੱਕ ਕੌਲੀ ਆ, ਇਹੀ ਕੌਲੀ ਨਾਪੀ ਆਪਾਂ ਮਿੱਠੇ ਦੀ। ਆਹ ਥੋੜ੍ਹੀ ਜਿਹੀ ਅੱਧੀ ਨਾਲੋਂ ਜ਼ਿਆਦਾ ਜਾਣੀ ਘਿਓ ਦੀ ਆ, ਥੋੜ੍ਹਾ ਜਿਹਾ ਘੱਟ ਪਾਉਣਾ ਇਹਦੇ ਵਿੱਚ। ਆਹ 2 ਕੁ ਚਮਚੇ ਆਪਾਂ ਸੂਜੀ ਦੇ ਪਾਵਾਂਗੇ। ਆਹ ਆਪਾਂ ਡਰਾਈ ਫਰੂਟ ਪਾਵਾਂਗੇ ਥੋੜ੍ਹੇ ਜਿਹੇ ਇਹਦੇ ਵਿੱਚ। ਤੇ ਆਪਾਂ ਹੁਣ ਕਰਦੇ ਹਾਂ ਜੀ ਰੈਸਪੀ ਸ਼ੁਰੂ, ਤੇ ਜੁੜੇ ਰਹਿਣਾ ਜੀ ਨਾਲ ਮੇਰੇ, ਤੇ ਦਿਖਾਉਂਦੇ ਹਾਂ ਜੀ ਤੁਹਾਨੂੰ। ਆਹ ਲਓ ਜੀ, ਆਪਾਂ ਧਰ ਲਈ ਆ ਕੜਾਹੀ ਤੇ ਆਪਾਂ ਪਹਿਲਾਂ ਤਾਂ ਪਾਵਾਂਗੇ ਜੀ ਘਿਓ। ਘਿਓ ਸਾਰਾ ਨਹੀਂ ਪਾਉਣਾ, ਥੋੜ੍ਹਾ ਜਿਹਾ ਰੱਖਾਂਗੇ ਆਪਾਂ। ਘਿਓ ਮੇਰੇ ਤੋਂ ਵੱਧ ਪੈ ਗਿਆ ਉਹਦੇ ਵਿੱਚ ਕੌਲੀ 'ਚ, ਇੰਨਾ ਨਹੀਂ ਪਾਉਣਾ ਹੈਗਾ। ਅੱਧੀ ਕੌਲੀ ਪਾਉਣੀ ਆ ਜੀ ਆਪਾਂ ਘਿਓ ਦੀ, ਤੇ ਮਤਲਬ ਇੱਕ ਕੌਲੀ ਉਹੀ ਨਾਪੀ ਆਪਾਂ ਬੇਸਣ ਦੀ। ਆਹ ਮਤਲਬ ਆਪਣਾ ਮਿੱਠਾ, ਆਹ 2 ਕੁ ਚਮਚੇ ਆਪਾਂ ਲਏ ਨੇ ਜੀ ਸੂਜੀ ਦੇ, ਆਹ ਆਪਾਂ ਲਏ ਨੇ ਜੀ ਡਰਾਈ ਫਰੂਟ। ਬਸ ਸੌਖਾ ਜਿਹਾ ਤਰੀਕਾ, ਕੋਈ ਬਾਹਲਾ ਵੱਡਾ ਲੰਬਾ ਚੌੜਾ ਹੈ ਨਹੀਂ ਪ੍ਰੋਸੈਸ। ਤੁਹਾਨੂੰ ਦਿਖਾਉਂਦੇ ਆ ਜੀ ਬਣਾ ਕੇ। ਆਹ ਲਓ ਜੀ, ਘਿਓ ਤੁਸੀਂ ਕੋਈ ਵੀ ਪਾ ਸਕਦੇ ਹੋ, ਚਾਹੇ ਤੁਸੀਂ ਰਿਫਾਇੰਡ ਪਾ ਲਓ, ਜੇ ਦੇਸੀ ਹੈਗਾ ਤੁਹਾਡੇ ਘਰੇ ਤਾਂ ਦੇਸੀ ਪਾ ਸਕਦੇ ਹੋ। ਆਹ ਲਓ ਜੀ, ਆਪਾਂ ਪਾਉਣ ਲੱਗੇ ਹਾਂ ਜੀ ਬੇਸਣ। ਆਹ ਲਓ ਭਾਈ, ਆਹ ਦੇਖੋ ਜੀ, ਬੇਸਣ ਦੇ ਵਿੱਚ ਹੋ ਗਿਆ ਘਿਓ ਪੂਰਾ। ਤੇ ਜਦ ਇਹ ਪੱਕਣ ਤੇ ਆ ਗਿਆ, ਫਿਰ ਇਹਨੇ ਘਿਓ ਛੱਡ ਦੇਣਾ ਬੇਸਣ ਨੇ। ਤੇ ਵੈਸੇ ਮੈਂ ਖੁਰਚਣਾ ਪਾਉਣਾ ਸੀ, ਪਾ ਬੈਠੀ ਮੈਂ ਹੁਣ ਥੋੜ੍ਹੇ ਦੇ ਵਿੱਚ ਉਹ। ਅੱਜ ਮੈਂ ਆਪਦਾ ਖੁਰਚਣਾ ਵੀ ਲਿਆਈ ਆਂ ਕੱਢ ਕੇ ਬਾਈ। ਆਹ ਲਓ ਜੀ, ਆਪਣਾ ਬੇਸਣ ਹੁਣ ਹੋ ਗਿਆ ਅੱਧ ਭੁੱਜਿਆ ਜਿਹਾ। ਹੁਣ ਆਪਾਂ ਜਿਹੜੇ 2 ਕੁ ਚਮਚੇ ਸੂਜੀ ਦੇ ਨੇ ਨਾ, ਇਹ ਵੀ ਇਹਦੇ ਵਿੱਚ ਐਡ ਕਰਦੇ ਹਾਂ ਜੀ, ਕਿਉਂਕਿ ਇਹ ਵੀ ਨਾਲ ਹੀ ਭੁੱਜ ਜਾਣ। ਆਪਾਂ ਬੇਸਣ ਤੇ ਆਹ ਸੂਜੀ ਬਹੁਤ ਸਲੋ ਰੱਖਣਾ ਆਪਦਾ ਗੈਸ, ਤੇਜ਼ ਤੇਜ਼ ਨਹੀਂ ਭੁੰਨਣਾ। ਜੇ ਤੇਜ਼ ਤੇਜ਼ ਭੁੰਨ ਤਾਂ ਇੱਕਦਮ ਹੀ ਜਾਣੀ ਫਿਰ ਕਾਲਾ ਹੋ ਜੂ। ਫਿਰ ਮਿੱਠਾ ਤਾਂ ਆਪਾਂ ਫਿਰ ਜਦ ਇਹ ਸਾਰਾ ਕੁਛ ਭੁੱਜ ਗਿਆ, ਉਦੋਂ ਬਾਅਦ ਦੇ ਵਿੱਚ ਪਾਉਣਾ ਹੈ। ਕੀ ਕਹਿਣਾ ਸੀਗਾ? ਆਹ ਦੇਖੋ ਜੀ, ਹੁਣ ਆਪਣਾ ਘਿਓ ਛੱਡਣ ਵਾਲਾ ਹੀ ਆ, ਹੁਣ ਪਤਲਾ ਹੋ ਗਿਆ ਆਪਣਾ ਮਟੀਰੀਅਲ, ਸੂਜੀ ਤੇ ਆਪਣਾ ਜਿਹੜਾ ਸੀਗਾ ਬੇਸਣ। ਆਹ ਲਓ ਜੀ, ਅੱਧੀ ਕੌਲੀ ਆਪਾਂ ਪਾਈ ਹੈ ਜੀ ਘਿਓ ਦੀ, ਇੱਕ ਕੌਲੀ ਉਹੀ ਨਾਪੀ ਹੋਈ ਸੀ ਆਪਣੀ ਬੇਸਣ ਦੀ, 2 ਕੁ ਚਮਚੇ ਆਪਾਂ ਪਾਏ ਨੇ ਇਹਦੇ ਵਿੱਚ ਸੂਜੀ ਦੇ। ਜਦ ਇਹ ਸਾਰਾ ਕੁਛ ਆਪਣਾ ਪੱਕ ਗਿਆ, ਫਿਰ ਆਪਾਂ ਇਹਦੇ ਵਿੱਚ ਮਿੱਠਾ ਰਲਾਉਣਾ ਬਿਲਕੁਲ।
ਆ ਲਓ ਜੀ, ਬੇਸਣ ਸੂਜੀ ਆਪਣਾ ਬਿਲਕੁਲ ਪੱਕ ਚੁੱਕਿਆ। ਨਾਲੇ ਦੇਖੋ ਇਹਨੇ ਹੁਣ ਨਾ ਘਿਓ ਛੱਡਤਾ। ਪਹਿਲਾਂ ਲੱਗਦਾ ਸੀ ਵੀ ਕੈੜਾ ਕੈੜਾ ਹੋ ਗਿਆ, ਹੁਣ ਬਿਲਕੁਲ ਨਰਮ ਹੋ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਮਿੱਠਾ ਐਡ ਕਰਾਂਗੇ ਜੀ। ਆਪਾਂ ਇਹਨੂੰ ਬੰਦ ਕਰ ਦੇਣਾ ਗੈਸ ਨੂੰ ਵੀ ਕਿਤੇ ਜ਼ਿਆਦਾ ਨਾ ਹੋ ਜਾਵੇ। ਅੱਜ ਮੈਨੂੰ ਖੁਰਚਣੇ ਨਾਲ ਬਹੁਤ ਵਧੀਆ ਲੱਗਿਆ, ਵਧੀਆ ਹਿਲਦਾ ਵੀ ਆ। ਤੇ ਆਪਾਂ ਹੁਣ ਆ ਲਓ ਜੀ, ਆਪਾਂ ਮਿੱਠਾ ਐਡ ਕਰਨ ਲੱਗੇ ਹਾਂ ਇਹਦੇ ਵਿੱਚ। ਮਿੱਠਾ ਹੀ ਆ ਨਾ ਇਹ? ਸੂਜੀ ਪਾ ਦੀ। ਆ ਲਓ ਜੀ, ਦੇਖੋ ਚਾਨਣਾ ਜਿਹਾ ਕਰ ਪਿੱਛੇ ਨੂੰ ਆਪਦਾ ਸਿਰ ਦਾ ਚਾਨਣਾ ਜਿਹਾ ਛੱਡ ਦੋ। ਆਹ ਦੇਖੋ ਜੀ ਕਿੰਨਾ ਸੋਹਣਾ ਬਣ ਗਿਆ। ਆਪਾਂ ਹੁਣ ਗੈਸ ਕਰਤਾ ਜੀ ਬੰਦ ਬਿਲਕੁਲ। ਤੇ ਆਹ ਲਓ ਜੀ, ਕੋਈ ਬਾਹਲਾ ਟਾਈਮ ਨਹੀਂ ਲੱਗਦਾ, ਕੁਛ ਨਹੀਂ ਲੱਗਦਾ। ਨਾ ਇਹ ਤਾਂ ਬੱਚੇ ਖਾ ਲੈਂਦੇ ਨੇ, ਨਾਲੇ ਆਪਣਾ ਦੁਕਾਨ ਹੋ ਜਾਂਦੀ ਆ ਚਾਲੂ ਵੀ ਆਪਾਂ ਕੁਛ ਨਾ ਕੁਛ ਬਣਾ ਕੇ ਰੈਸਪੀ ਸਾਂਝੀ ਕਰ ਲਈ ਆ ਜੀ। ਆਹ ਲਓ ਜੀ, ਗੈਸ ਮੇਰਾ ਬਿਲਕੁਲ ਬੰਦ ਹੈ। ਹੁਣ ਆਪਾਂ ਇਹਨੂੰ ਕਿਸੇ ਕੰਟੇਨਰ ਦੇ ਵਿੱਚ ਕੱਢ ਲੈਂਦੇ ਹਾਂ ਜੀ। ਇਹਦੇ ਵਿੱਚ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਥੋੜ੍ਹਾ ਜਿਹਾ ਘਿਓ। ਕਿੱਧਰ ਗਿਆ ਬਾਈ? ਆ ਸੀ। ਤੇ ਆਹ ਲਓ, ਆਪਾਂ ਇਹਦੇ ਵਿੱਚ ਇਹ ਸਿਰਫ ਕੋਈ ਬਾਹਲਾ ਮਹਿੰਗਾ ਨਹੀਂ ਪ੍ਰੋਸੈਸ ਹੈਗਾ। ਬੇਸਣ ਬੂਸਣ ਤਾਂ ਆਪਣੇ ਘਰਾਂ ਦੇ ਵਿੱਚ ਆਮ ਹੀ ਹੁੰਦਾ। ਜੇ ਤੁਹਾਡੇ ਕੋਲ ਬੂਰਾ ਖੰਡ ਹੈ ਨਹੀਂ ਗੀ ਤਾਂ ਤੁਸੀਂ ਘਰੇ ਹੀ ਆਪਦੀ ਚੀਨੀ ਦੀ ਕੌਲੀ ਗ੍ਰਾਈਂਡ ਵੀ ਕਰ ਸਕਦੇ ਹੋ। ਜੇ ਬੂਰਾ ਖੰਡ ਆ ਤਾਂ ਬੂਰਾ ਖੰਡ ਪਾ ਸਕਦੇ ਹੋ। ਸੂਜੀ ਵੀ ਆਪਣੇ ਘਰਾਂ ਦੇ ਵਿੱਚ ਆਮ ਹੁੰਦੀ ਆ, ਆਪਾਂ ਕੁਛ ਨਾ ਕੁਛ ਘਰਾਂ ਦੇ ਵਿੱਚ ਬਣਾਉਂਦੇ ਹੀ ਰਹਿੰਦੇ ਹਾਂ। ਆਹ ਲਓ ਜੀ, ਆਪਾਂ ਹੁਣ ਇਹਨੂੰ ਲਾਤਾ ਘਿਓ, ਪਿੱਛੇ ਨੂੰ ਕਰ ਮਨੇ। ਇਹ ਆਪਾਂ ਹੁਣ ਇਹਦੇ ਵਿੱਚ ਪਾ ਦਿੰਦੇ ਹਾਂ ਜੀ। ਓਕੇ, ਦੇਖੋ ਜੀ ਬਿਲਕੁਲ ਭੁੱਜ ਕੇ ਐਨ ਹੋ ਗਿਆ ਬੇਸਣ ਬਰਾਊਨ ਬਰਾਊਨ। ਆਹ ਲਓ ਜੀ, ਆਪਾਂ ਖੁਰਚਣੇ ਦੇ ਮਦਦ ਦੇ ਨਾਲ ਇਹਨੂੰ ਥੋੜ੍ਹਾ ਜਿਹਾ ਆਪਾਂ ਪ੍ਰੈਸ ਕਰ ਦਿੰਦੇ ਹਾਂ ਜੀ। ਆਹ ਲਓ ਜੀ, ਆਪਾਂ ਫਿਰ ਤੁਹਾਨੂੰ ਕੱਟ ਕੇ ਦਿਖਾਉਂਦੇ ਆ ਜੀ। ਤੇ ਡਰਾਈ ਫਰੂਟ ਆਪਾਂ ਅਜੇ ਉੱਤੇ ਇਹਦੇ ਪਾਉਣੇ ਨੇ। ਬਦਾਮ ਮੈਂ ਫਿਰ ਬਾਅਦ ਚ ਕੱਟਦੀ ਹਾਂ, ਇਹਨਾਂ ਨੂੰ ਪਹਿਲਾਂ ਪਾ ਦਿੰਦੀ ਹਾਂ, ਨਾਲੇ ਤਾਂ ਥੋੜ੍ਹੇ ਪ੍ਰੈਸ ਹੋ ਜਾਣਗੇ, ਮੈਂ ਉੱਤੋਂ ਖੁਰਚਣੇ ਨਾਲ ਦੱਬੂੰਗੀ ਜੀ ਇਹਨਾਂ ਨੂੰ। ਆਹ ਲਓ ਜੀ, ਮਗਜ ਪਾ ਦਿੰਦੇ ਆਪਾਂ, ਬਦਾਮ ਮੈਂ ਫਿਰ ਬਾਅਦ ਦੇ ਵਿੱਚ ਪਾ ਦੂੰਗੀ। ਇਹਦੇ ਨਾਲ ਉੱਤੋਂ ਥੋੜ੍ਹੀ ਜਿਹੀ ਸਜਾਵਟ ਹੋ ਜੂ। ਅਜੇ ਗਰਮ, ਇਹਨੂੰ ਹੱਥ ਨਹੀਂ ਲੱਗਦਾ ਜਾਣੀ। ਫਿਰ ਆਪਾਂ ਕੱਟਦੇ ਹਾਂ ਜੀ ਇਹਨੂੰ। ਆਹ ਲਓ ਜੀ।
ਤੂੰ ਵੀ ਚੈੱਕ ਕਰ।
ਕੋਈ ਜ਼ਰੂਰੀ ਨਹੀਂ ਹੁੰਦਾ ਵੀ ਕੋਈ ਜ਼ਿਆਦਾ ਹੀ ਬਣਾਉਣੀ ਆ, ਤੁਸੀਂ ਆਪਦੀ ਰੈਸਪੀ ਬਣਾਉਣੀ ਆ, ਆਪਾਂ ਸਾਂਝੀ ਕਰਨੀ ਆ ਭੈਣ ਭਰਾਵਾਂ ਦੇ ਵਿੱਚ। ਥੋੜ੍ਹੇ ਮਟੀਰੀਅਲ ਨਾਲ ਵੀ ਬਣ ਸਕਦੀ ਹੈ, ਜ਼ਿਆਦਾ ਬਣਾਉਣਾ ਤੁਸੀਂ ਜ਼ਿਆਦਾ ਨਾਲ ਵੀ ਬਣਾ ਸਕਦੇ ਆ। ਆਪਾਂ ਇੱਕ ਇੱਕ ਕੌਲੀ ਦਾ ਹੀ ਹਿਸਾਬ ਰੱਖਿਆ ਜੀ। ਆਹ ਦੇਖੋ ਜੀ, ਕਿੰਨੀ ਸੋਹਣੀ ਰੈਸਪੀ ਬਣੀ ਆ। ਇਸ ਤੋਂ ਬਾਅਦ ਆਪਾਂ ਫਿਰ ਇਹਨੂੰ ਠੰਡਾ ਹੋਏ ਤੇ ਇਹਦੀਆਂ ਕੱਟਾਂਗੇ ਟਿੱਕੀਆਂ ਜੀ। ਮੇਰੀ ਬੇਨਤੀ ਹੈ ਜੀ, ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਨੇ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਘੰਟੀ ਵਾਲਾ ਬਟਨ ਦਬਾ ਦਿਓ ਜੀ। ਜਿਹੜੇ ਮੇਰੇ ਨਾਲ ਪਹਿਲਾਂ ਪਰਿਵਾਰ ਜੁੜੇ ਹੋਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਇਹ ਤੁਸੀਂ ਰੈਸਪੀ ਦੇਖੀ ਆ ਬਣਾਉਂਦਿਆਂ ਨੂੰ ਤੇ ਤੁਸੀਂ ਸੋਹਣੇ ਸੋਹਣੇ ਕਮੈਂਟ ਕਰ ਰਹੇ, ਜਾਂ ਤੁਸੀਂ ਕਮੈਂਟ ਕਰੋਗੇ, ਮੈਂ ਕਮੈਂਟ ਪੜ੍ਹਦੀ ਹਾਂ ਤਾਂ ਆਪ ਨੂੰ ਬਹੁਤ ਵਧੀਆ ਲੱਗਦਾ ਵੀ ਕਿਵੇਂ ਆ। ਆਹ ਉੱਤੇ ਦੇਖੋ ਜੀ, ਕਿੰਨਾ ਸੋਹਣਾ। ਚਲੋ ਜੀ, ਮਿਲਦੇ ਆ ਫਿਰ ਅਗਲੀ ਵੀਡੀਓ 'ਚ। ਜ਼ਿਆਦਾ ਕੱਟ ਕੇ ਤੁਹਾਨੂੰ ਦਿਖਾਉਂਦੇ ਆ, ਜੇ ਤਾਂ ਤੁਹਾਨੂੰ ਘੰਟੇ ਕੁ ਬਾਅਦ ਤੁਹਾਨੂੰ ਕੱਟ ਕੇ ਵੀ ਦਿਖਾਵਾਂਗੇ, ਸ਼ੇਅਰ ਕਰਾਂਗੇ ਤੁਹਾਡੇ ਨਾਲ। ਚਲੋ ਜੀ, ਮਿਲਦੇ ਆ ਫਿਰ। ਆਹ ਦੇਖੋ ਜੀ, ਕਿੰਨੇ ਸੋਹਣੇ ਪੀਸ ਕੱਟੇ ਗਏ ਨੇ। ਦੇਖੋ ਲੈ, ਇਹਨੂੰ ਨਾਲੇ ਚਿਰ ਨਹੀਂ ਲੱਗਿਆ। ਆਹ ਵਿੱਚ ਥੋੜ੍ਹਾ ਜਿਹਾ ਡੱਬਾ ਡੂੰਘਾ ਸੀ। ਦੇਖੋ ਕਿੰਨੇ ਸੌਫਟ ਸੌਫਟ ਨੇ। ਲੈ, ਪੂਰਾ ਭੁੱਜ ਕੇ ਐਨ ਬਰਾਊਨ ਬਰਾਊਨ ਆਪਣਾ ਬੇਸਣ ਹੋ ਗਿਆ। ਤੁਸੀਂ ਵੀ ਇਹ ਰੈਸਪੀ ਨੂੰ ਬਣਾ ਕੇ ਦੇਖਣਾ ਜੀ। ਕੋਈ ਬਾਹਲਾ ਟਾਈਮ ਨਹੀਂ ਲੱਗਦਾ, ਬਾਹਲਾ ਸਮਾਨ ਨਹੀਂ ਲੱਗਦਾ। ਇਹ ਦੋ ਤਿੰਨ ਕੁ ਚੀਜ਼ਾਂ ਤਾਂ ਆਪਣੇ ਆਮ ਘਰ ਦੇ ਵਿੱਚ ਹੁੰਦੀਆਂ ਨੇ, ਤੁਸੀਂ ਬਣਾ ਕੇ ਦੇਖਣਾ ਜੀ। ਚਲੋ ਜੀ, ਅਗਲੇ ਵੀਡੀਓ ਵਿੱਚ ਮਿਲਦੇ ਹਾਂ ਤੇ ਬਣਾ ਕੇ ਦੱਸਣਾ ਤੇ ਮੇਰੀ ਵੀਡੀਓ ਬਣੀ ਹੋਈ ਦੇਖ ਕੇ ਤੁਸੀਂ ਕਮੈਂਟ ਜ਼ਰੂਰ ਕਰਨੇ, ਦੂਜਿਆਂ ਤੱਕ ਸ਼ੇਅਰ ਕਰ ਦੇਣੀ ਹੈ ਜੀ। ਕਿ ਹੌਲੀ ਹੌਲੀ ਆਪਾਂ ਸਿੱਖਦੇ ਸਿੱਖਦੇ ਹੌਲੀ ਹੌਲੀ ਬੰਦਾ ਸਾਰਾ ਕੁਛ ਸਿੱਖ ਜਾਂਦਾ। ਕੋਈ ਵੀ ਆਪਦੇ ਮਤਲਬ ਵੀ ਸਿੱਖਿਆ ਹੁੰਦਾ, ਜੇ ਆਪਾਂ ਦੂਜੇ ਤੋਂ ਸਿੱਖਿਆ ਲਈਏ ਤਾਂ ਸਿੱਖਿਆ ਜਾਂਦਾ, ਪਰ ਇਕੱਲਾ ਕੋਈ ਨਹੀਂ ਵੱਡਾ ਹੁੰਦਾ। ਦੂਜੇ ਦੇ ਦੱਸਣ ਦੇ ਨਾਲ ਆਪਾਂ ਸਾਰਾ ਕੁਝ ਸਿੱਖ ਸਕਦੇ ਹਾਂ। ਉਹਨੂੰ ਵੀ ਕਿਸੇ ਨੇ ਦੱਸਿਆ, ਉਹ ਆਪਾਂ ਨੂੰ ਦੱਸ ਰਿਹਾ, ਆਪਾਂ ਉਹ ਤੋਂ ਗੁਣ ਲਈਏ, ਆਪਾਂ ਵੀ ਕਿਸੇ ਨੂੰ ਗੁਣ ਦਈਏ, ਆਪਣੇ ਗੁਣ ਦਾ ਕੋਈ ਫਾਇਦਾ ਉਠਾ ਸਕੇ। ਚਲੋ ਜੀ, ਅਗਲੇ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।